ਭਾਈ ਸੁੱਖੇ ਅਮਲੀ ਦੀ ਘਰ ਵਾਲੀ ਨੂੰ ਫੋਨ ਆਉਂਦਾ, ਗਾਹੋਂ ਬੰਦਾ ਬੋਲਦਾ, ਕਹਿੰਦਾ ਜੀ ਤੁਹਾਡੇ ਘਰ ਵਾਲੇ ਨੂੰ ਅਸੀਂ ਫੜ ਲਿਆ, ਜੇ ਇਹਨੂੰ ਛਡਾਉਣਾ ਚਾਹੁੰਦੇ ਹੋ ਤਾਂ ਵੀਹ ਹਜ਼ਾਰ ਰੁਪਈਆ ਲੈ ਕੇ ਪੁਰਾਣੇ ਮੰਦਿਰ ਦੇ ਨਾਲ ਪਹੁੰਚ ਜਾਓ। ਤਾਂ ਸੁੱਖੇ ਦੀ ਘਰ ਵਾਲੀ ਕਹਿੰਦੀ ਖੜ ਜਾਓ, ਮੈਂ ਹੁਣੇ ਪੁਲਿਸ ਨੂੰ ਫੋਨ ਕਰਦੀ ਆਂ। ਤਾਂ ਅੱਗੋਂ ਆਵਾਜ਼ ਆਉਂਦੀ ਹੈ, ਮਾਈ ਮੈਂ ਥਾਣੇਦਾਰੀ ਬੋਲਦਾ ਆ, ਤੇਰੇ ਘਰ ਵਾਲੇ ਦੀ ਦਾਰੂ ਫੜੀ ਗਈ, ਜੇ ਛਡਾਉਣਾ ਤਾਂ ਵੀਹ ਹਜ਼ਾਰ ਰੁਪਇਆ ਜੁਰਮਾਨਾ ਲੱਗੂਗਾ, ਆ ਜਾ। ਭਾਈ ਸੁੱਖੇ ਦੀ ਘਰ ਵਾਲੀ ਸੁੱਖੇ ਦੀ ਦਾਰੂ ਤੋਂ ਬਹੁਤ ਅੱਕੀ ਹੋਈ ਸੀ, ਕਹਿੰਦੀ ਰੋਜ਼ ਪੀ ਕੇ ਆ ਜਾਂਦਾ, ਅੱਜ ਮੈਂ ਇਹਨੂੰ ਸਬਕ ਸਿਖਾਉਣਾ ਹੀ ਸਿਖਾਉਣਾ। ਉਹ ਭਾਈ ਕਾਲੇ ਕੱਪੜੇ ਪਾ ਕੇ ਆ ਭੂਤ ਵਾਲਾ ਮੇਕਅਪ ਕਰਕੇ ਬਾਹਰ ਖੜ ਜਾਂਦੀ ਆ। ਉਧਰੋਂ ਸੁੱਖਾ ਆਉਂਦਾ, ਗਾਣੇ ਜੇ ਗਾਉਂਦਾ, ਲੋਗ ਕਹਤੇ ਹੈ ਮੈਂ ਜ਼ਰਾਬੀ ਹੂੰ। ਸੁੱਖੇ ਦੇ ਘਰ ਵਾਲੀ ਮੂਹਰੋਂ ਨੂੰ ਡਰਾਉਣ ਲੱਗ ਜਾਂਦੀ, ਕਹਿੰਦੀ ਸੁੱਖਾ ਕਹਿੰਦਾ ਉਹ ਕਿਉਂ ਡਰਾਈ ਜਾਂਦੀ ਹੈ, ਕਿਉਂ ਡਰਾਈ ਜਾਂਦੀ ਹੈ, ਮੈਨੂੰ ਪਤਾ ਤੂੰ ਚੜੇਲ ਹੈ, ਉਹ ਮੈਂ ਤਾਂ ਤੇਰੀ ਭੈਣ ਨਾਲ ਕੱਟੀ ਜਾਂਦਾ, ਤੂੰ ਕਿਹੜੇ ਖੇਤ ਦੀ ਮੂਲੀ ਐ। ਬਾਈ ਇੱਕ ਪਲੇਟ 'ਚ ਅੰਗੂਰ ਰੱਖੋ, ਫਿਰ ਇੱਕ ਅੰਗੂਰ ਚੱਕੋ, ਸ਼ੀਸ਼ੇ ਮੂਹਰੇ ਖੜੋ, ਜਾ ਕੇ ਅੰਗੂਰ ਮੂੰਹ 'ਚ ਪਾਓ ਤੇ ਸ਼ੀਸ਼ੇ 'ਚ ਦੇਖੋ, ਨਵੀਂ ਡਿਸ਼ ਤਿਆਰ ਹੋ ਚੁੱਕੀ ਆ, ਲੰਗੂਰ ਦੇ ਮੂੰਹ 'ਚ ਅੰਗੂਰ।